ਅਯੋਧਿਆ ਦੇ ਵਿੱਚ ਸ੍ਰੀ ਰਾਮ ਮੰਦਿਰ ਦਾ ਨਿਰਮਾਣ ਹੋ ਜਾ ਰਿਹਾ ਹੈ। ਉਸੇ ਲੜੀ ਤਹਿਤ ਹੀ ਅੰਮ੍ਰਿਤਸਰ ਦੇ ਇੱਕ ਪੇਂਟਰ ਵੱਲੋਂ ਵੀ ਜਿਹੜੀ ਹੈ ਸ੍ਰੀ ਰਾਮ ਮੰਦਿਰ ਦੇ ਨਿਰਮਾਣ ਦੀ ਤਸਵੀਰ ਜਿਹੜੀ ਹੈ ਬਣਾਈ ਜਾ ਰਹੀ ਹੈ। ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ, ਉਸ ਤਰ੍ਹਾਂ ਦਾ ਹੀ ਮੰਦਿਰ ਦਾ ਜਿਹੜਾ ਹੈ ਤਸਵੀਰ ਹੈ ਇਸ ਪੇਂਟਰ ਵੱਲੋਂ ਬਣਾਈ ਜਾ ਰਹੀ ਹੈ। ਕਿਵੇਂ ਜ਼ਿਹਨ ਦੇ ਵਿੱਚ ਆਇਆ? ਬਹੁਤ ਪਿਆਰੀ ਵ- ਤਸਵੀਰ ਬਣਾਈ ਹੈ ਤੁਸੀਂ।
ਇੰਡੀਆ ਦੇ ਵਿੱਚ ਚਾਰੋਂ ਤਰਫ ਅਗਰ ਦੇਖਿਆ ਜਾਵੇ ਤਾਂ ਇੱਕ ਧੂਮ ਮਚੀ ਹੋਈ ਆ ਰਾਮ ਮੰਦਿਰ ਦੀ। ਹਰ ਕੋਈ ਕੋਈ ਧੂਫ ਅਗਰਬੱਤੀ ਬਣਾ ਰਿਹਾ ਬਹੁਤ ਵੱਡੀ, ਕੋਈ ਸੈਂਡ ਆਰਟ ਕਰਦਾ ਪਿਆ, ਅਤੇ ਇਸੇ ਤਰ੍ਹਾਂ ਮੈਂ ਵੀ ਇੱਕ ਆਪਣੀ ਕਲਾਕਾਰ ਦੇ ਉਹ ਹੁੰਦੇ ਹੋਏ ਮੈਂ ਇੱਕ ਆਪਣੀ ਇੱਕ ਕਲਾ ਜ਼ਾ ਜ਼ਾਹਿਰ ਕੀਤੀ।
ਤੁਸੀਂ ਤਸਵੀਰ ਬਹੁਤ ਸੋਹਣੀ ਤੇ ਪਿਆਰੀ ਬਣਾਈ ਹੈ। ਕਿੰਨੇ ਫੁੱਟ ਦੀ ਤਸਵੀਰ ਹੈ, ਕਿੰਨੀ ਚੌੜਾਈ ਹੈ ਇਸ ਦੀ ਤੇ ਲੰਬਾਈ ਕਿੰਨੀ ਹੈ?
ਸਰ, ਇਹ ਪੇਂਟਿੰਗ ਦੀ ਜਿਹੜੀ ਚੌੜਾਈ ਹੈਗੀ ਆ ਸੈਵਨ ਫੀਟ ਚੌੜਾਈ ਹੈਗੀ ਆ ਅਤੇ ਲੰਬਾਈ ਇਹਦੀ ਹੈਗੀ ਆ ਟੈਨ ਫੀਟ ਇਹਦੀ ਪੇਂਟਿੰਗ ਦੀ ਲੰਬਾਈ ਆ। ਅਤੇ ਮੰਦਰ ਬਣਾਇਆ ਵਾ, ਰਾਮ ਜੀ ਦਾ ਫੇਸ ਬਣਾਇਆ, ਉਹਨੂੰ ਪ੍ਰੋਪਰ ਬੈਲੈਂਸ ਰੱਖਿਆ ਵਾ ਕਿ ਮੰਦਰ ਨੂੰ ਕਿੱਡਾ ਵੱਡਾ ਦਿਖਾਉਣਾ ਵਾ ਜਾਂ ਫੇਸ ਛੋਟਾ ਨਾ ਬਣ ਜਾਏ, ਉਹਨੂੰ ਪੂਰਾ ਹਾਫ ਹਾਫ ਕੀਤਾ ਵਾ। ਫਿਰ ਮੈਂ ਮੰਦਰ ਦੇ ਸਾਈਡ 'ਤੇ ਅਤੇ ਮੰਦਰ ਦੇ ਵਿੱਚ ਛੋਟੇ ਛੋਟੇ ਦੀਵੇ ਦਿਖਾਏ ਗਏ, ਜਿਸ ਤਰ੍ਹਾਂ ਮਿੱਟੀ ਦੇ ਦੀਵੇ ਹੁੰਦੇ ਆ। ਅਤੇ ਅਸੀਂ ਵੀ ਆਪਣੀ ਪੂਰੀ ਫੈਮ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ, ਅਸੀਂ ਵੀ ਘਰ ਦੇ ਵਿੱਚ ਦੀਵੇ ਜਗਾਵਾਂਗੇ।
ਤੁਹਾਡੀ ਇਸ ਪੇਂਟਿੰਗ ਦੀ ਸਰਾਹਨਾ ਹੋ ਰਹੀ ਹੈ, ਦੁ- ਦੁਨੀਆ ਦੇ ਵਿੱਚ ਤੁਹਾਡੀਆਂ ਤਾਰੀਫਾਂ ਹੋ ਰਹੀਆਂ ਨੇ, ਕਿੰਨਾ ਕੁ ਇਸ ਵੇਲੇ ਮਾਣ ਮਹਿਸੂਸ ਹੋ ਰਿਹਾ?
ਦੋ ਹਜ਼ਾਰ ਚੌਵੀ ਇੱਕ ਜਨਵਰੀ ਨੂੰ ਮੈਂ ਨਵੇਂ ਸਾਲ ਵਾਲੇ ਦਿਨ ਸਟਾਰਟ ਕੀਤੀ ਸੀ ਅਤੇ ਅਠਾਰਾਂ ਜਨਵਰੀ ਨੂੰ ਮੈਂ ਪੇਂਟਿੰਗ ਨੂੰ ਫਿਨਿਸ਼ ਕੀਤਾ।
ਤਾਂ ਮੰਦਿਰ ਦੇ ਜਿਹੜੇ ਇਹ ਡਿਜ਼ਾਈਨ ਕੀਤਾ ਗਿਆ ਸੀ, ਮੰਦਿਰ ਬਣਾਉਣ ਵਾਲਿਆਂ ਨੇ ਬੜੀ ਮਿਹਨਤ ਲਾਈ ਹੈ। ਤਾਂ ਤੁਸੀਂ ਜਦੋਂ ਇਹ ਤਸਵੀਰ ਬਣਾ ਰਹੇ ਸੀ, ਕਿੰਨੀ ਕੁ ਮਿਹਨਤ ਲਾਉਣੀ ਪਈ ਹੈ, ਕਿੰਨਾ ਕੁ ਧਿਆਨ ਰੱਖਣਾ ਪਿਆ ਇਹਨਾਂ ਚੀਜ਼ਾਂ?
ਲੇਕਿਨ ਫਿਰ ਵੀ ਇੱਕ ਮਨ ਦੇ ਵਿੱਚ ਸ਼ਰਧਾ ਹੈਗੀ ਸੀ, ਇੱਕ ਰੱਬ ਦੀ ਪੇਂਟਿੰਗ ਬਣਾ ਰਿਹਾ, ਬਸ ਰੱਬ ਦਾ ਨਾਮ ਰਾਮ ਰਾਮ ਕਰਕੇ ਮੈਂ ਪੇਂਟਿੰਗ ਨੂੰ ਫਿਨਿਸ਼ ਕਰਤਾ।
ਰੂਬਲ ਜੀ, ਮੈਨੂੰ ਇਹ ਵੀ ਪਤਾ ਚੱਲਿਆ ਜੇ ਤੁਸੀਂ ਅੱਜ ਤਾਈਂ ਜਿੰਨੀਆਂ ਵੀ ਤਸਵੀਰਾਂ ਬਣਵਾਈਆਂ ਨੇ, ਤੁਹਾਡਾ ਬਹੁਤ ਮਾਨ ਸਨਮਾਨ ਵੀ ਹੋਇਆ ਹੈ। ਕਿਹੜੇ ਕਿਹੜੇ ਹੁਣ ਤਾਈਂ ਮਾਨ ਸਨਮਾਨ ਮਿਲੇ ਨੇ?
ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਪੇਂਟਿੰਗ ਬਣਾਈ ਸੀ ਇਲੈਕਸ਼ਨ 'ਤੇ, ਉਹਨਾਂ ਦੀ ਮੈਨੂੰ ਐਪਰੀਸੀਏਸ਼ਨ ਲੈਟਰ ਆਈ ਪੀ ਐਮ ਆਫਿਸ ਤੋਂ। ਮਿਸ ਪ੍ਰਤਿਭਾ ਪਾਟਲ ਅਤੇ ਮਿਸਟਰ ਪ੍ਰਣਬ ਮੁਖਰਜੀ, ਉਹਨਾਂ ਦਾ ਪ੍ਰਸ਼ੰਸਾ ਪੱਤਰ ਮਿਲ ਚੁੱਕਿਆ। ਮੇਰੇ ਫਿਫਟੀ ਥ੍ਰੀ ਵਰਲਡ ਰਿਕਾਰਡਸ ਬਣ ਗਏ ਨੇ, ਜਿਹਦੇ ਜਿਸ ਜਿਸ ਤੋਂ ਬਾਅਦ ਮੈਨੂੰ ਇੱਕ ਡਾਕਟਰ ਦਾ ਓਨਰ ਮਿਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਬਾਈ ਜਨਵਰੀ ਵੀਹ ਸੌ ਚੌਵੀ ਦਾ ਦਿਨ ਬਹੁਤ ਮਹੱਤਵਪੂਰਨ ਹੈ। ਇਸ ਨੂੰ ਮਹਾਂ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅਯੋਧਿਆ ਦੇ ਵਿੱਚ ਸ੍ਰੀ ਰਾਮ ਮੰਦਿਰ ਦਾ ਨਿਰਮਾਣ ਹੋ ਜਾ ਰਿਹਾ ਹੈ। ਉਸੇ ਲੜੀ ਤਹਿਤ ਹੀ ਅੰਮ੍ਰਿਤਸਰ ਦੇ ਇੱਕ ਪੇਂਟਰ ਵੱਲੋਂ ਵੀ ਜਿਹੜੀ ਹੈ ਸ੍ਰੀ ਰਾਮ ਮੰਦਿਰ ਦੇ ਨਿਰਮਾਣ ਦੀ ਤਸਵੀਰ ਜਿਹੜੀ ਹੈ ਬਣਾਈ ਜਾ ਰਹੀ ਹੈ। ਬਹੁਤ ਪਿਆਰੀ ਤਸਵੀਰ ਬਣਾਈ ਹੈ, ਹੂਬਹੂ ਜਿਹੜਾ ਜਿਵੇਂ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ, ਉਸ ਤਰ੍ਹਾਂ ਦਾ ਹੀ ਮੰਦਿਰ ਦਾ ਜਿਹੜਾ ਹੈ ਤਸਵੀਰ ਹੈ ਇਸ ਪੇਂਟਰ ਵੱਲੋਂ ਬਣਾਈ ਜਾ ਰਹੀ ਹੈ। ਸ੍ਰੀ ਰਾਮ ਜੀ ਦੀ ਵੀ ਤਸਵੀਰ ਬਣਾਈ ਹੈ ਅਤੇ ਨਾਲ ਹੀ ਨਾਲ ਜਿਹੜੀ ਹੈ ਅਯੋਧਿਆ ਦੇ ਵਿੱਚ ਜਿਵੇਂ ਰਾਮ ਮੰਦਿਰ ਬਣਾਇਆ ਜਾ ਰਿਹਾ, ਹੂਬਹੂ ਉਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਆਪਣੀ ਪੇਂਟਿੰਗ ਦੁਆਰਾ ਤਸ- ਉਤਾਰੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਦੇ ਪੇਂਟਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ। ਸਰਧਾ ਭਾਵਨਾ ਦੇ ਨਾਲ ਇਸ ਤਸਵੀਰ ਨੂੰ ਬਣਾਇਆ ਜਾ ਰਿਹਾ ਹੈ। ਮਹਾ ਦੀਵਾਲੀ ਦੇ ਵਿੱਚ ਰੂਪ ਦੇ ਵਿੱਚ ਬਾਈ ਜਨਵਰੀ ਦਾ ਜਿਹੜਾ ਹੈ ਦਿਨ ਮਨਾਇਆ ਜਾਏਗਾ, ਵੱਡੇ ਤਿਉਹਾਰ ਦੀ ਤਰ੍ਹਾਂ ਇਸ ਨੂੰ ਮਨਾਇਆ ਜਾਏਗਾ। ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਇਸ ਦਿਨ ਜਿਹੜੇ ਨੇ ਮਿੱਟੀ ਦੇ ਦੀਵੇ ਲਾਏ ਜਾਣ। ਤਾਂ ਤਸਵੀਰ ਦੇ ਵਿੱਚ ਪੇਂਟਰ ਨੇ ਮ- ਦੀਵਿਆਂ ਦੀ ਵੀ ਜ਼ਰੂਰ ਦੀਵੇ ਵੀ ਬਣਾਏ ਨੇ ਤੇ ਪੇਂਟ ਅ, ਰਾਮ ਮੰਦਿਰ ਦੇ ਮੰਦਿਰ ਦਾ ਨਿਰਮਾਣ ਜਿਵੇਂ ਅਯੋਧਿਆ ਦੇ ਵਿੱਚ ਹੋ ਰਿਹਾ ਹੈ, ਹੂਬਹੂ ਉਸ ਤਰ੍ਹਾਂ ਦੀ ਤਸਵੀਰ ਬਣਾਈ ਹੈ। ਤਾਂ ਗੱਲਬਾਤ ਕਰਦੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਡਾਕਟਰ ਰੂਬਲ ਜੀ ਨਾਲ। ਰੂਬਲ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਰੂਬਲ ਜੀ, ਕਿਵੇਂ ਜ਼ਿਹਨ ਦੇ ਵਿੱਚ ਆਇਆ? ਬਹੁਤ ਪਿਆਰੀ ਵ- ਤਸਵੀਰ ਬਣਾਈ ਹੈ ਤੁਸੀਂ, ਕਿਵੇਂ ਜ਼ਿਹਨ ਦੇ ਵਿੱਚ ਆਇਆ?
ਸਰ, ਮੈਂ ਇੱਕ ਆਹ ਜਿਹੜੀ ਰਾਮ ਤੇ ਰਾਮ ਮੰਦਿਰ ਜੀ ਦੀ ਪੇਂਟਿੰਗ ਬੜੀ ਸ਼ਰਧਾ ਦੇ ਨਾਲ ਬਣਾਈ ਆ। ਇਸ ਤੋਂ ਪਹਿਲਾਂ ਵੀ ਮੈਂ ਕਾਫੀ ਪੇਂਟਿੰਗਸ ਬਣਾ ਚੁੱਕਿਆ। ਇੰਡੀਆ ਦੇ ਵਿੱਚ ਚਾਰੋਂ ਤਰਫ ਅਗਰ ਅ, ਦੇਖਿਆ ਜਾਵੇ ਤਾਂ ਇੱਕ ਧੂਮ ਮਚੀ ਹੋਈ ਆ ਰਾਮ ਮੰਦਿਰ ਦੀ। ਹਰ ਕੋਈ ਕੋਈ ਧੂਫ ਅਗਰਬੱਤੀ ਬਣਾ ਰਿਹਾ ਬਹੁਤ ਵੱਡੀ, ਕੋਈ ਸੈਂਡ ਆਰਟ ਕਰਦਾ ਪਿਆ, ਅਤੇ ਇਸੇ ਤਰ੍ਹਾਂ ਮੈਂ ਵੀ ਇੱਕ ਆਪਣੀ ਕਲਾਕਾਰ ਦੇ ਉਹ ਹੁੰਦੇ ਹੋਏ ਮੈਂ ਇੱਕ ਆਪਣੀ ਇੱਕ ਕਲਾ ਜ਼ਾ- ਜ਼ਾਹਿਰ ਕੀਤੀ।
ਜਿਵੇਂ ਕਿ ਇਸ ਨੂੰ ਮਹਾ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਹੈ, ਤਾਂ ਤੁਸੀਂ ਤਸਵੀਰ ਬਹੁਤ ਸੋਹਣੀ ਤੇ ਪਿਆਰੀ ਬਣਾਈ ਹੈ। ਕਿੰਨੇ ਫੁੱਟ ਦੀ ਤਸਵੀਰ ਹੈ, ਕਿੰਨੀ ਚੌੜਾਈ ਹੈ ਇਸ ਦੀ ਤੇ ਲੰਬਾਈ ਕਿੰਨੀ ਹੈ ਇਸ ਦੀ?
ਸਰ, ਇਹ ਪੇਂਟਿੰਗ ਦੀ ਜਿਹੜੀ ਚੌੜਾਈ ਹੈਗੀ ਆ, ਸੈਵਨ ਫੀਟ ਚੌੜਾਈ ਹੈਗੀ ਆ ਅਤੇ ਲੰਬਾਈ ਇਹਦੀ ਹੈਗੀ ਆ ਟੈਨ ਫੀਟ ਇਹਦੀ ਪੇਂਟਿੰਗ ਦੀ ਲੰਬਾਈ ਆ, ਅਤੇ ਇਹਨੂੰ ਅਕਰੈਲਿਕ ਕਲਰਸ ਨਾਲ ਬਣਾਇਆ ਗਿਆ ਵਾ ਕੈਨਵਸ ਦੇ ਉੱਤੇ। ਅਤੇ ਮੰਦਰ ਬਣਾਇਆ ਵਾ, ਰਾਮ ਜੀ ਦਾ ਫੇਸ ਬਣਾਇਆ, ਉਹਨੂੰ ਪ੍ਰੋਪਰ ਬੈਲੈਂਸ ਰੱਖਿਆ ਵਾ ਕਿ ਮੰਦਰ ਨੂੰ ਕਿੱਡਾ ਵੱਡਾ ਦਿਖਾਉਣਾ ਵਾ ਜਾਂ ਫੇਸ ਛੋਟਾ ਨਾ ਬਣ ਜਾਏ, ਉਹਨੂੰ ਪੂਰਾ ਹਾਫ ਹਾਫ ਕੀਤਾ ਵਾ। ਅਤੇ ਜਿਸ ਤਰ੍ਹਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਵਾ ਘਰ ਘਰ ਦੇ ਵਿੱਚ ਦੀਵੇ ਜਗਾਉਣ, ਅਤੇ ਸਾਰੀ ਪੇਂਟਿੰਗ ਮੈਂ ਰੈਡੀ ਕਰਤੀ ਸੀ ਅਤੇ ਮੈਂ ਸੋਚਿਆ ਹਾਲੇ ਵੀ ਪੇਂਟਿੰਗ ਦੇ ਵਿੱਚ ਕੋਈ ਕਮੀ ਲੱਗਦੀ ਪਈ, ਅਗਰ ਕੋਈ ਕਮੀ ਪੇਸ਼ੀ ਹੈਗੀ ਤਾਂ ਉਹਨੂੰ ਕਿਉਂ ਨਾ ਪੂਰਾ ਕੀਤਾ ਜਾਵੇ। ਫਿਰ ਮੈਂ ਮੰਦਰ ਦੇ ਸਾਈਡ 'ਤੇ ਅਤੇ ਮੰਦਰ ਦੇ ਵਿੱਚ ਛੋਟੇ ਛੋਟੇ ਦੀਵੇ ਦਿਖਾਏ ਗਏ, ਜਿਸ ਤਰ੍ਹਾਂ ਮਿੱਟੀ ਦੇ ਦੀਵੇ ਹੁੰਦੇ ਆ। ਅਤੇ ਅਸੀਂ ਵੀ ਆਪਣੀ ਪੂਰੀ ਫੈਮ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ, ਅਸੀਂ ਵੀ ਘਰ ਦੇ ਵਿੱਚ ਦੀਵੇ ਜਗਾਵਾਂਗੇ।
ਤੇ ਰੂਬਲ ਜੀ, ਮੈਨੂੰ ਇਹ ਦੱਸੋ, ਇਹ 'ਚ ਪੇਂਟਰ ਦਾ ਸਭ ਤੋਂ ਵੱਡਾ ਸੁਪਨਾ ਹੁੰਦਾ ਕਿ ਉਸ ਦੀ ਜਿਹੜੀ ਪੇਂਟਿੰਗ ਹੈ ਉਸ ਦੀ ਸਰਾਹਨਾ ਹੋਵੇ, ਉਸ ਨੂੰ ਦੁਨੀਆ ਦੇ ਵਿੱਚ ਸਰਾਹਿਆ ਜਾਵੇ। ਤੁਹਾਡੀ ਇਸ ਪੇਂਟਿੰਗ ਦੀ ਸਰਾਹਨਾ ਹੋ ਰਹੀ ਹੈ, ਬ- ਦੁਨੀਆ ਦੇ ਵਿੱਚ ਤੁਹਾਡੀਆਂ ਤਾਰੀਫਾਂ ਹੋ ਰਹੀਆਂ ਨੇ, ਕਿੰਨਾ ਕੁ ਇਸ ਵੇਲੇ ਮਾਣ ਮਹਿਸੂਸ ਹੋ ਰਿਹਾ?
ਬੜੀ ਖੁਸ਼ੀ ਵਾਲੀ ਗੱਲ ਆ ਕਿ ਇੱਕ ਤਾਂ ਮਤਲਬ ਮੈਂ ਭਗਵਾਨ ਦੀ ਪੇਂਟਿੰਗ ਬਣਾਉਂਦਾ ਪਿਆ। ਇਹ ਮੈਂ ਤੀਹ ਜਨਵਰੀ ਨੂੰ ਪੇਂਟਿੰਗ ਸ਼ੁਰੂ ਕਰਨ ਲੱਗਾ ਸੀ ਅਤੇ ਫਿਰ ਮੈਂ ਸੋਚਿਆ ਨਹੀਂ, ਇਹ ਪੇਂਟਿੰਗ ਨੂੰ ਨਵੇਂ ਸਾਲ ਵਾਲੇ ਦਿਨ ਸ਼ੁਰੂ ਕੀਤਾ ਜਾਵੇ ਤਾਂ ਕਿ ਜਿਹੜਾ ਦੋ ਹਜ਼ਾਰ ਚੌਵੀ ਆ ਉਹਦੀ ਸ਼ੁਰੂਆਤ ਇੱਕ ਭਗਵਾਨ ਦੀ ਪੇਂਟਿੰਗ ਤੋਂ ਕਰਾਂ। ਅਤੇ ਦੋ ਹਜ਼ਾਰ ਚੌਵੀ ਇੱਕ ਜਨਵਰੀ ਨੂੰ ਮੈਂ ਨਵੇਂ ਸਾਲ ਵਾਲੇ ਦਿਨ ਸਟਾਰਟ ਕੀਤੀ ਸੀ ਅਤੇ ਅਠਾਰਾਂ ਜਨਵਰੀ ਨੂੰ ਮੈਂ ਪੇਂਟਿੰਗ ਨੂੰ ਫਿਨਿਸ਼ ਕੀਤਾ।
ਰੂਬਲ ਜੀ, ਜਿਵੇਂ ਕਿ ਰਾਮ ਮੰਦਿਰ ਦੇ ਨਿਰਮਾਣ ਦੇ ਵਿੱਚ ਬਹੁਤ ਸਮਾਂ ਲੱਗਿਆ ਹੈ, ਹਰ ਭਾਰਤੀ ਦਾ ਸੁਪਨਾ ਸੀ ਕਿ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਾ ਨਿਰਮਾਣ ਹੋਣਾ ਚਾਹੀਦਾ ਹੈ, ਤਾਂ ਉਹ ਵੱਡਾ ਦਿਨ ਅੱਜ ਜ਼ਰੂਰ ਆ ਰਿਹਾ ਹੈ ਕਿ ਬਾਈ ਜਨਵਰੀ ਨੂੰ ਅੱਜ ਦੇ ਦਿਨ ਜਿਹੜਾ ਹੈ ਰਾਮ ਮੰਦਿਰ ਦਾ ਨਿਰਮਾਣ ਹੋਣ ਜਾ ਰਿਹਾ ਹੈ ਕਿ ਮਹਾਂ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾਣਾ ਹੈ। ਤਾਂ ਮੰਦਿਰ ਦੇ ਜਿਹੜੇ ਇਹ ਡਿਜ਼ਾਈਨ ਕੀਤਾ ਗਿਆ ਸੀ, ਮੰਦਿਰ ਬਣਾਉਣ ਵਾਲਿਆਂ ਨੇ ਬੜੀ ਮਿਹਨਤ ਲਾਈ ਹੈ। ਤਾਂ ਤੁਸੀਂ ਜਦੋਂ ਇਹ ਤਸਵੀਰ ਬਣਾ ਰਹੇ ਸੀ, ਕਿੰਨੀ ਕੁ ਮਿਹਨਤ ਲਾਉਣੀ ਪਈ ਹੈ, ਕਿੰਨਾ ਕੁ ਧਿਆਨ ਰੱਖਣਾ ਪਿਆ ਇਹਨਾਂ ਚੀਜ਼ਾਂ ਦਾ?
ਸਰ, ਮੰਦਰ 'ਤੇ ਬਣਾਉਣ 'ਤੇ, ਪੇਂਟਿੰਗ ਬਣਾਉਣ 'ਤੇ ਕਾਫੀ ਟਾਈਮ ਲੱਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਨੋਰਮਲ ਪੇਂਟਿੰਗਸ ਬਣਾਉਂਦੀਆਂ ਸੀ। ਇਹ ਪੇਂਟਿੰਗ ਥੋੜ੍ਹੀ ਡਿਫੀਕਲਟ ਸੀ ਅਤੇ ਇੱਕ ਪੇਂਟਿੰਗ ਦਾ ਸਾਈਜ਼ ਵੱਡਾ ਹੈਗਾ ਸੀ। ਦੋਨੋਂ ਚੀਜ਼ਾਂ ਨੂੰ ਬੈਲੈਂਸ ਕੀਤਾ। ਇੱਕ ਇਹ ਰਾਮ ਜੀ ਦੀ ਪੇਂਟਿੰਗ ਵੈਸੇ ਵੀ ਥੋੜ੍ਹੀ ਡਿਫੀਕਲਟ ਹੁੰਦੀ, ਕਿਉਂਕਿ ਉਹਦੇ ਵਿੱਚ ਅਸੀਂ ਮੁਕਟ ਦਿਖਾਉਂਦੇ ਹਾਂ, ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ ਅਤੇ ਮੰਦਰ ਵੱਖਰਾ ਬਣਾਇਆ, ਦੀਵਿਆਂ 'ਤੇ ਵੱਖਰਾ ਟਾਈਮ ਲੱਗਾ। ਲੇਕਿਨ ਫਿਰ ਵੀ ਇੱਕ ਮਨ ਦੇ ਵਿੱਚ ਸ਼ਰਧਾ ਹੈਗੀ ਸੀ, ਇੱਕ ਰੱਬ ਦੀ ਪੇਂਟਿੰਗ ਬਣਾ ਰਿਹਾ, ਬਸ ਰੱਬ ਦਾ ਨਾਮ ਰਾਮ ਰਾਮ ਕਰਕੇ ਮੈਂ ਪੇਂਟਿੰਗ ਨੂੰ ਫਿਨਿਸ਼ ਕਰਤਾ।
ਤੇ ਮੈਨੂੰ ਇਹ ਦੱਸੋ, ਪੇਂਟਿੰਗ ਬਣਾਉਣ ਦੀ ਸ਼ੁਰੂਆਤ ਉੱਪਰ ਤੋਂ ਕੀਤੀ ਜਾਂ ਮੰਦਿਰ ਤੋਂ ਹੋਈ ਜਾਂ ਰਾਮ ਜੀ ਦੀ ਤਸਵੀਰ ਤੋਂ ਹੋਈ ਹੈ?
ਇਹ ਸਰ ਸਭ ਤੋਂ ਪਹਿਲਾਂ ਤਾਂ ਸਕੈਚ ਬਣਾਉਂਦੇ, ਸਕੈਚ ਉੱਪਰ ਤੋਂ ਸ਼ੁਰੂ ਹੁੰਦਾ ਵਾ। ਇੱਕ ਪੂਰਾ ਬੈਲੈਂਸ ਰੱਖ ਕੇ, ਪੂਰਾ ਮੇਜਰਮੈਂਟ ਕਰਕੇ ਪੇਂਟਿੰਗ ਨੂੰ ਬਣਾਉਣਾ ਪੈਂਦਾ ਅਤੇ ਸ਼ੁਰੂਆਤ ਫੇਸ ਤੋਂ ਕਰੀਦੀ ਆ। ਫਿਰ ਅਸੀਂ ਮੰਦਰ ਦਾ ਸਕੈਚ ਬਣਾਇਆ, ਫਿਰ ਲਾਸਟ 'ਤੇ ਜਦੋਂ ਸਾਰੀ ਪੇਂਟਿੰਗ ਬਣ ਗਈ, ਫਿਰ ਮੈਂ ਦੀਵੇ ਬਾਅਦ ਵਿੱਚ ਫਰੀ ਹੈਂਡ ਬਣਾਏ ਸੀ ਕਿ ਇਹਦੇ ਵਿੱਚ ਦੀਵੇ ਜਗਾਏ ਜਾਣ ਪੇਂਟਿੰਗ ਦੇ ਵਿੱਚ, ਪੇਂਟਿੰਗ ਵਿੱਚ ਇੱਕ ਰੌਣਕ ਲੈ ਕੇ ਆਈ ਜਾਏ।
ਰੁਪਲ ਜੀ, ਮੈਨੂੰ ਇਹ ਦੱਸੋ, ਇਸ ਪੇਂਟਿੰਗ ਦੇ ਵਿੱਚ ਜਿਹੜੇ ਪੇਂਟ ਵਰਤੋਂ ਦੇ ਵਿੱਚ ਲੈਂਦੇ ਨੇ, ਇਹਨਾਂ ਇਹ ਸਪੈਸ਼ਲ ਪੇਂਟ ਨੇ ਜਾਂ ਆਮ ਹੀ ਜਿਹੜੇ ਪੇਂਟ ਵਰਤੋਂ ਦੇ ਵਿੱਚ ਲੈਂਦੇ ਜਾਂਦੇ ਨੇ ਉਹਨਾਂ ਦੀ ਵਰਤੋਂ ਹੋਈ?
ਸਰ, ਸਪੈਸ਼ਲ ਪੇਂਟ ਹੀ ਹੁੰਦੇ ਆ, ਅਕਰੈਲਿਕ ਟਿਊਬਸ ਹੁੰਦੀਆਂ ਵਾ, ਕਾਫੀ ਕੋਸਟਲੀ ਹੁੰਦੀਆਂ ਵਾ ਅਤੇ ਵਾਟਰਪਰੂਫ ਹੁੰਦੀਆਂ ਵਾ ਅਤੇ ਪਾਣੀ ਦੇ ਨਾਲ ਹੀ ਚੱਲਦੇ ਆ ਕਲਰ। ਅਗਰ ਅਸੀਂ ਆਪਣੇ ਕੱਪੜਿਆਂ 'ਤੇ ਸਾਡੇ ਲੱਗ ਜਾਣ ਤਾਂ ਉਹ ਉਤਰਦਾ ਨਹੀਂ ਕੱਪੜੇ ਤੋਂ, ਉਹ ਵੇਸਟ ਹੋ ਜਾਂਦੇ ਕੱਪੜੇ। ਇਸ ਕਰਕੇ ਅਸੀਂ ਆਪਣੇ ਜਿਹੜੇ ਰੈਗੂਲਰ ਕੰਮ ਕਰਦੇ ਹਾਂ ਪੇਂਟਿੰਗਸ ਦੇ ਵਿੱਚ, ਉਹੀ ਕੱਪੜੇ ਪਾ ਕੇ ਇਹ ਇਹਨੂੰ ਪੇਂਟਿੰਗ ਨੂੰ ਬਣਾਉਂਦੇ ਹਾਂ ਅਤੇ ਵਾਟਰਪਰੂਫ ਹੁੰਦੀ ਆ। ਬਸ ਇਹਨੂੰ ਧੁੱਪ ਤੋਂ ਬਚਾਉਣਾ ਪੈਂਦਾ, ਧੁੱਪ ਦੇ ਵਿੱਚ ਨਹੀਂ ਲੈ ਕੇ ਜਾਈਦਾ, ਕਿਉਂਕਿ ਪੇਂਟਿੰਗ ਦੀ ਜਿਹੜੀ ਗਰੇਸ ਹੁੰਦੀ ਉਹ ਸਾਰੀ ਖਰਾਬ ਹੋ ਜਾਂਦੀ।
ਤੇ ਜਿਹੜਾ ਇਹ ਪੇਪਰ ਦੀ ਵਰਤੋਂ ਕੀਤੀ ਹੈ ਤੁਸੀਂ, ਇਹ ਪੇਪਰ ਆਮ ਆ ਜਾਂ ਇਹ ਵੀ ਕੋਈ ਸਪੈਸ਼ਲ ਪੇਪਰ ਵਰਤੋਂ ਦੇ ਵਿੱਚ?
ਇਹ ਸਰ ਇਹਨੂੰ ਅਸੀਂ ਅਸੀਂ ਪੇਪਰ ਨਹੀਂ ਕਿਹਾ ਜਾ ਸਕਦਾ, ਇਹ ਕੈਨਵਸ ਕੱਪੜਾ ਹੁੰਦਾ ਵਾ, ਮਤਲਬ ਜਿਸ ਤਰ੍ਹਾਂ ਜੀਨ ਟਾਈਪ ਕੱਪੜਾ ਹੁੰਦਾ ਨਾ, ਉਹਦੇ ਵਿੱਚ ਟੈਕਸਚਰ ਹੁੰਦਾ ਵਾ ਅਤੇ ਇਹ ਕੱਪੜਾ ਹੁੰਦਾ ਵਾ, ਮੋਟਾ ਕੱਪੜਾ ਹੁੰਦਾ ਅਤੇ ਇਹ ਜਿਹੜਾ ਹੈ ਪੇਂਟਿੰਗ ਰੋਲ ਹੋ ਜਾਂਦੀ ਆ। ਇਹਨੂੰ ਅਸੀਂ ਰੋਲ ਕਰਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ ਅਤੇ ਮੇਰੀ ਖੁਆਇਸ਼ ਹੈਗੀ ਆ ਕਿ ਇਹਨੂੰ ਰਾਮ ਮੰਦਰ ਦੇ ਵਿੱਚ ਲਗਾਇਆ ਜਾਵੇ, ਜਾਂ ਮੈਂ ਅੰਮ੍ਰਿਤਸਰ ਦੀ ਕਮੇਟੀ ਦੇ ਨਾਲ ਇੱਕ ਵਾਰ ਇੱਕ ਵਾਰ ਗੱਲਬਾਤ ਕਰਾਂਗਾ, ਦੁਰਗਿਆਣਾ ਕਮੇਟੀ ਦੇ ਨਾਲ, ਤਾਂ ਕਿ ਮੈਨੂੰ ਕੋਈ ਰਿਸਪੋਂਸ ਮਿਲੇ, ਤਾਂ ਕਿ ਮੈਂ ਪੇਂਟਿੰਗ ਜਾਂ ਖੁਦ ਲੈ ਕੇ ਜਾਵਾਂ ਜਾਂ ਉਹਨਾਂ ਦੇ ਥਰੂ ਇਹ ਪੇਂਟਿੰਗ ਨੂੰ ਉੱਥੇ ਲਗਾਇਆ ਜਾਏ।
ਤੇ ਮੈਨੂੰ ਇਹ ਦੱਸੋ, ਇਹ 'ਚ ਪਰਮਾਤਮਾ ਦੀ ਫੋ ਤਸਵੀਰ ਬਣਾਈ ਹੈ, ਸ੍ਰੀ ਰਾਮ ਜੀ ਦੀ ਤਸਵੀਰ ਬਣਾਈ ਹੈ, ਤਾਂ ਇਸ ਤੋਂ ਪਹਿਲਾਂ ਵੀ ਤੁਸੀਂ ਹੋਰ ਧਰਮਾਂ ਦੀਆਂ ਤਸਵੀਰਾਂ ਵੀ ਬਣਾਉਂਦੇ, ਹੋਰ ਧਰਮ ਦੇ ਜਿਹੜੇ ਜਿਵੇਂ ਕਿ ਸ੍ਰੀ ਨਾਨਕ ਦੇਵ ਜੀ ਹੋਏ ਜਾਂ ਕਿਸੇ ਵੀ ਧਰਮ ਦੀ ਤਸਵੀਰ ਬਣਾਉਂਦੇ ਹੋ?
ਹਾਂਜੀ ਬਿਲਕੁਲ, ਆਰਟਿਸਟ ਵਾਸਤੇ ਕਿ ਸਾਰੀ ਦੁਨੀਆ ਵਾਸਤੇ ਇੱਕ ਹੀ ਧਰਮ ਹੋਣਾ ਚਾਹੀਦਾ ਵਾ। ਰਿਲੀਜੀਅਸ ਪੇਂਟਿੰਗਾਂ ਵੀ ਬਣਾਈ ਆ, ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ 'ਤੇ ਬਣਾਈ ਸੀ ਅਤੇ ਕ੍ਰਿਸਚਨ ਉਹਨਾਂ ਦੀ ਵੀ ਪੇਂਟਿੰਗ ਬਣਾ ਲਈ ਦੀ ਅਸੀਂ, ਕਿਉਂਕਿ ਸਾਡੇ ਵਾਸਤੇ ਇੱਕ ਧਰਮ ਹੈਗੇ ਆ। ਜਿਸ ਤਰ੍ਹਾਂ ਅਸੀਂ ਸਿੱਖ ਹਿਸਟਰੀ ਦੀ ਪੇਂਟਿੰਗ ਦਿਲੋਂ ਬਣਾਉਂਦੇ, ਇਸ ਤਰ੍ਹਾਂ ਰਾਮ ਜੀ ਦੀ ਵੀ ਮੈਂ ਪੇਂਟਿੰਗ ਇੱਕ ਬੜੀ ਸ਼ਰਧਾ ਦੇ ਨਾਲ ਬਣਾਈ ਆ ਅਤੇ ਮੈਂ ਚਾਹੁੰਦਾ ਕਿ ਇੰਡੀਆ ਦੇ ਵਿੱਚ ਐਡੀ ਵੱਡਾ ਮਤਲਬ ਦੀਵਾ ਤਿਉਹਾਰ ਮਨਾ ਰਹੇ ਸਾਰੇ, ਦੇਖਿਆ ਜਾਵੇ ਖੁਸ਼ੀ ਦਾ ਮਾਹੌਲ ਹੈਗਾ, ਅਤੇ ਮੈਂ ਵੀ ਇੱਕ ਆਪਣਾ ਪੇਂਟਿੰਗ ਦੇ ਜ਼ਰੀਏ ਯੋਗਦਾਨ ਪਾਇਆ ਅਤੇ ਅਸੀਂ ਵੀ ਸਾਰੀ ਫੈਮਿਲੀ ਸੈਲੀਬ੍ਰੇਸ਼ਨ ਕਰਾਂਗੇ।
ਤੇ ਰੂਬਲ ਜੀ, ਮੈਨੂੰ ਇਹ ਵੀ ਪਤਾ ਚੱਲਿਆ ਜੇ ਤੁਸੀਂ ਅੱਜ ਤਾਈਂ ਜਿੰਨੀਆਂ ਵੀ ਤਸਵੀਰਾਂ ਬਣਵਾਈਆਂ ਨੇ, ਤੁਹਾਡਾ ਬਹੁਤ ਮਾਨ ਸਨਮਾਨ ਵੀ ਹੋਇਆ ਹੈ। ਕਿਹੜੇ ਕਿਹੜੇ ਹੁਣ ਤਾਈਂ ਮਾਨ ਸਨਮਾਨ ਮਿਲੇ ਨੇ?
ਸਰ, ਪ੍ਰਾਈਮ ਮਿਨਿਸਟਰ ਮੋਦੀ ਜੀ ਦੀ ਪੇਂਟਿੰਗ ਬਣਾਈ ਸੀ ਇਲੈਕਸ਼ਨ 'ਤੇ, ਉਹਨਾਂ ਦੀ ਮੈਨੂੰ ਐਪਰੀਸੀਏਸ਼ਨ ਲੈਟਰ ਆਈ ਪੀ ਐਮ ਆਫਿਸ ਤੋਂ। ਅਤੇ ਇੰਡੀਆ ਦੇ ਜਿਹੜੇ ਤਿੰਨ ਰਾਸ਼ਟਰਪਤੀ ਹੈਗੇ, ਦੋ ਫੋਰਮਰ ਰਾਸ਼ਟਰਪਤੀ ਮਿਸ ਪ੍ਰਤਿਭਾ ਪਾਟਲ ਅਤੇ ਮਿਸਟਰ ਪ੍ਰਣਬ ਮੁਖਰਜੀ, ਉਹਨਾਂ ਦਾ ਪ੍ਰਸ਼ੰਸਾ ਪੱਤਰ ਮਿਲ ਚੁੱਕਿਆ। ਅਤੇ ਮੌਜੂਦਾ ਜਿਹੜੇ ਸਾਡੇ ਰਾਸ਼ਟਰਪਤੀ ਦਰੋਪਦੀ ਮੁਰਮੂ, ਉਹਨਾਂ ਦੀ ਮੈਂ ਪੇਂਟਿੰਗ ਬਣਾਈ ਸੀ ਜਦੋਂ ਇਲੈਕਸ਼ਨ 'ਤੇ ਉਹ ਜਿੱਤੇ ਸੀ, ਉਹਨਾਂ ਦੀ ਵੀ ਮੈਂ ਪੇਂਟਿੰਗ ਰਾਸ਼ਟਰਪਤੀ ਭਵਨ ਵਿੱਚ ਭੇਜੀ, ਉਹਨਾਂ ਦਾ ਵੀ ਮੈਨੂੰ ਐਪਰੀਸੀਏਸ਼ਨ ਲੈਟਰ ਆਇਆ। ਅਤੇ ਮੇਰੇ ਫਿਫਟੀ ਥਰੀ ਵਰਲਡ ਰਿਕਾਰਡਸ ਬਣ ਗਏ ਨੇ, ਜਿਹਦੇ ਜਿਸ ਜਿਸ ਤੋਂ ਬਾਅਦ ਮੈਨੂੰ ਇੱਕ ਡਾਕਟਰ ਦਾ ਓਨਰ ਮਿਲਿਆ, ਕਿਉਂਕਿ ਮੇਰੀ ਮੰਮੀ ਦਾ ਸੁਪਨਾ ਹੈਗਾ ਸੀ ਕਿ ਮੈਂ ਆਪਣੇ ਮੁੰਡੇ ਨੂੰ ਡਾਕਟਰ ਬਣਾਉਣਾ, ਅਤੇ ਉਹ ਤਾਂ ਪੂਰਾ ਨਹੀਂ ਹੋ ਸਕਿਆ, ਲੇਕਿਨ ਮੇਰੇ ਨਾਮ ਦੇ ਅੱਗੇ ਡਾਕਟਰ ਲੱਗਾ।
ਤਾਂ ਜ਼ਰੂਰ ਜੀ, ਇੱਕ ਵਾਰੀ ਤਸਵੀਰਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਦੁਬਾਰਾ ਤੋਂ। ਸ੍ਰੀ ਰਾਮ ਜੀ ਦੀ ਤਸਵੀਰ ਬਣਾਈ ਗਈ ਹੈ, ਨਾਲ ਦੀ ਨਾਲ ਹੀ ਜਿਵੇਂ ਕਿ ਮੰਦਿਰ ਬਣਾਇਆ ਜਾ ਰਿਹਾ ਅਯੋਧਿਆ ਦੇ ਵਿੱਚ, ਸੇ ਹੂਬਹੂ ਉਸ ਤਰ੍ਹਾਂ ਦੇ ਮੰਦਿਰ ਦੀ ਤਸਵੀਰ ਨੂੰ ਜਿਹੜਾ ਹੈ ਪੇਂਟਰ ਵੱਲੋਂ ਬਣਾਇਆ ਗਿਆ ਹੈ। ਤਾਂ ਬਹੁਤ ਹੀ ਸੋਹਣੀ ਤੇ ਪਿਆਰੀ ਤਸਵੀਰ ਹੈ ਜਿਹੜੀ ਬਣਾਈ ਗਈ ਹੈ। ਰਾਮ ਮੰਦਿਰ ਦੇ ਦਰਸ਼ਨ ਜਿਹੜੇ ਨੇ ਇੱਥੇ ਹੀ ਹੋ ਰਹੇ ਨੇ। ਸਰਧਾ ਭਾਵਨਾ ਪੂਰੀ ਹੈ ਅਤੇ ਆਪਣੀ ਸਰਧਾ ਭਾਵਨਾ ਦੇ ਨਾਲ ਹੀ ਇਸ ਪੇਂਟਰ ਨੇ ਜਿਹੜੀ ਹੈ ਸ੍ਰੀ ਰਾਮ ਮੰਦਿਰ ਜੀ ਦੇ ਤਸਵੀਰ ਬਣਾਈ ਹੈ ਅਤੇ ਨਾਲ ਦੀ ਨਾਲ ਸ੍ਰੀ ਰਾਮ ਜੀ ਦੀ ਤਸਵੀਰ ਬਣਾਈ ਹੈ। ਤਾਂ ਬੜੀ ਮਿਹਨਤ ਨਾਲ ਜਿਹੜੀ ਇਸ ਤਸਵੀਰ ਦੇ ਵਿੱਚ ਜਾਨ ਪਾਈ ਜਾ ਰਹੀ ਹੈ। ਤਾਂ ਸੁਪਨਾ ਕੀ ਹੈ ਰੂਬਲ ਜੀ ਦਾ, ਗੱਲਬਾਤ ਉਹ ਵੀ ਕਰਦੇ ਆ। ਰੂਬਲ ਜੀ, ਸੁਪਨਾ ਕੀ ਹੈ? ਕਿਉਂਕਿ ਬੜੀ ਵਧੀਆ ਤਸਵੀਰ ਬਣਾ ਦਿੱਤੀ ਹੈ ਤੁਸੀਂ। ਇਸ ਤਸਵੀਰ ਨੂੰ ਹੁਣ ਸੁਸ਼ੋਭਿਤ ਕਰਨ ਬਾਰੇ ਕੀ ਸੋਚਿਆ? ਇਸ ਨੂੰ ਆਪਣੇ ਇੱਥੇ ਲਾਓਗੇ ਤੁਸੀਂ ਜਾਂ ਕਿਤੇ ਸੁਸ਼ੋਭਿਤ ਕੀਤੀ ਜਾਏਗੀ?
ਨਹੀਂ, ਇਹ ਗੁਰੂ ਦੀ ਜਿਹੜੀ ਪਰਮਾਤਮਾ ਦੀ ਪੇਂਟਿੰਗ ਹੈ, ਅਯੋਧਿਆ ਦੇ ਵਿੱਚ ਮੈਂ ਚਾਹੁੰਦਾ ਰਾਮ ਮੰਦਿਰ ਦੇ ਵਿੱਚ ਹੀ ਪੇਂਟਿੰਗ ਨੂੰ ਲਗਾਇਆ ਜਾਏ। ਕਿਸੇ ਨਾ ਕਿਸੇ ਤਰੀਕੇ ਮੈਂ ਕੰਟੈਕਟ ਕਰਾਂਗਾ, ਕਿਉਂਕਿ ਹੁਣ ਤਾਂ ਬਿਲਕੁਲ ਬਾਈ ਤਰੀਕ ਆ ਗਈ ਲਾਗੇ, ਸਾਰੇ ਆਪਣੇ ਆਪਣੇ ਬਿਜ਼ੀ ਆ, ਵੀ ਵੀ ਆਈ ਪੀਜ਼ ਐਂਟਰੀਜ਼ ਆ, ਅਤੇ ਇਹ ਪੇਂਟਿੰਗ ਨੂੰ ਮੈਂ ਬਾਅਦ ਵਿੱਚ ਦੁਰਗਿਆਣਾ ਕਮੇਟੀ ਦੇ ਨਾਲ ਜਾ ਕੇ ਗੱਲਬਾਤ ਕਰਕੇ ਮੈਂ ਚਾਹੁੰਦਾ ਕਿ ਕਿਸੇ ਨਾ ਤਰੀਕੇ ਉੱਥੇ ਪਹੁੰਚਵਾਇਆ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ ਡਾਕਟਰ ਰੂਬਲ ਨੇ ਜਿਹੜਾ ਹੈ ਆਪਣਾ ਸੁਪਨਾ ਪੂਰਾ ਕੀਤਾ ਹੈ। ਸ੍ਰੀ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ ਹੈ ਬਾਈ ਜਨਵਰੀ ਵੀਹ ਸੌ ਚੌਵੀ ਨੂੰ ਵਿੱਚ ਵੱਡਾ ਦਿਨ ਹੈ, ਮਹੱਤਵਪੂਰਨ ਦਿਨ ਮੰਨਿਆ ਜਾ ਰਿਹਾ, ਮਹਾਂ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪਰ ਇਸ ਪੇਂਟਰ ਨੇ ਆਪਣੀ ਸਰਧਾ ਭਾਵਨਾ ਜਤਾਈ ਹੈ ਇਸ ਤਸਵੀਰ ਦੇ ਦੁਆਰਾ ਅਤੇ ਇਹਨਾਂ ਦਾ ਇਹ ਸੁਪਨਾ ਹੈ ਕਿ ਇਹ ਜਿਹੜੀ ਤਸਵੀਰ ਬਣਾਈ ਗਈ ਹੈ ਦਸ ਬਾਈ ਸੱਤ ਫੁੱਟ ਦੀ, ਇਹ ਜਿਹੜੀ ਤਸਵੀਰ ਹੈ ਰਾਮ ਮੰਦਿਰ ਅਯੋਧਿਆ ਦੇ ਵਿੱਚ ਸੁਸ਼ੋਭਿਤ ਹੋਣੀ ਚਾਹੀਦੀ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।